ਵੀ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾਏਗਾ। ਸਾਰੇ ਦੇਸ਼ ਵਿੱਚ 16 ਤਾਰੀਖ ਨੂੰ ਭਾਰਤ ਬੰਦ ਕੀਤਾ ਜਾਏਗਾ।
ਮੈਂ ਗੱਲ ਕਰਦਾ ਕਿ ਭਾਨਾ ਸਿੱਧੂ ਦੀ, ਔਰ ਉਹਨਾਂ ਵੱਲੋਂ ਦੇਖੋ ਟਰੈਵਲ ਏਜੰਟਾਂ ਦੇ ਸਤਾਏ ਹੋਏ ਲੋਕਾਂ ਨੂੰ ਪੈਸੇ ਦਵਾਏ ਜਾ ਰਹੇ ਆ। ਤੋ ਸਰਕਾਰ ਹੁਣ ਜਿਹੜੇ ਇਹੋ ਜਿਹੇ ਸਮਾਜ ਦੇ ਵਿੱਚ ਵਿਚਰਨੇ ਵਾਲੇ ਲੋਕ ਆ ਜਾਂ ਸਮਾਜ ਸੇਵੀ ਲੋਕ ਆ, ਜਿਹੜੇ ਲੋਕਾਂ ਦੀ ਮਦਦ ਕਰਦੇ ਆ, ਸੋ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ ਉਹਨਾਂ।
ਲੁਧਿਆਣਾ ਵਿੱਚ ਕਿਸਾਨ ਜਥੇਬੰਦੀਆਂ ਦੀ ਇੱਕ ਅਹਿਮ ਬੈਠਕ ਹੋਈ, ਜਿਸ ਵਿੱਚ ਇਹ ਫੈਸਲਾ ਲਿਆ ਗਿਆ ਕਿ 16 ਫਰਵਰੀ ਨੂੰ ਪੂਰੇ ਭਾਰਤ ਨੂੰ ਬੰਦ ਕੀਤਾ ਜਾਵੇਗਾ। ਇਹ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਦੇ ਟ੍ਰੇਡ ਯੂਨੀਅਨ ਦੇ ਸਹਿਯੋਗ ਦੇ ਨਾਲ ਲਿਆ ਹੈ। ਇੱਥੇ ਵੀ ਦੱਸ ਦਈਏ ਕਿ ਇਸ ਸੰਬੰਧ ਵਿੱਚ ਜਾਣਕਾਰੀ ਸਾਂਝੀ ਕਰਦੇ ਹੋਏ ਭਾਰਤੀ ਕਿਸਾਨ ਯੂਨੀਅਨ ਦੇ ਰਾਜੇਵਾਲ ਨੇਤਾ ਬਲਵੀਰ ਸਿੰਘ ਰਾਜੇਵਾਲ ਨੇ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਇਸ ਤੋਂ ਪਹਿਲਾਂ 9 ਫਰਵਰੀ ਨੂੰ ਇਸ ਬੰਦ ਨੂੰ ਕਾਮਯਾਬ ਬਣਾਉਣ ਦੇ ਲਈ ਜ਼ਿਲ੍ਹਾ ਪੱਧਰ ਤੇ ਸਾਰੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਆਪੋ ਆਪਣੇ ਸ਼ਹਿਰਾਂ ਦੇ ਵਿੱਚ ਤਹਿਸੀਲ ਪੱਧਰ ਤੇ ਧਰਨੇ ਪ੍ਰਦਰਸ਼ਨ ਕੀਤੇ ਜਾਣਗੇ। ਕਿਹਾ ਕਿ ਵੱਧ ਚੜ੍ਹ ਕੇ ਕਿਸਾਨ ਇਸ ਵਿੱਚ ਹਿੱਸਾ ਲੈਣਗੇ ਅਤੇ ਇਸ ਦੀ ਵਿਉਂਤਬੰਦੀ ਬਣਾਉਣਗੇ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਸਭ ਤੋਂ ਪਹਿਲਾਂ ਤਾਂ ਮੀਡੀਆ ਵਾਲੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਲਈ ਬਹੁਤ ਬਹੁਤ ਦੇਰ ਵੇਟ ਵੀ ਕੀਤਾ। ਅੱਜ 37 ਜਥੇਬੰਦੀਆਂ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਵਿੱਚ ਇੱਕ ਐਸਕੇਐਮ ਦਾ ਨੈਸ਼ਨਲ ਲੈਵਲ ਤੇ ਜਿਹੜਾ ਫੈਸਲਾ ਹੈ, ਉਹਨੂੰ ਐਂਡੋਰਸ ਕੀਤਾ ਹੈ ਵੀ 16 ਫਰਵਰੀ ਨੂੰ ਭਾਰਤ ਬੰਦ ਕੀਤਾ ਜਾਏਗਾ। ਸਾਰੇ ਦੇਸ਼ ਵਿੱਚ 16 ਤਾਰੀਖ ਨੂੰ ਭਾਰਤ ਬੰਦ ਕੀਤਾ ਜਾਏਗਾ। ਇਹਦੇ ਲਈ ਟ੍ਰੇਡ ਯੂਨੀਅਨਸ ਨਾਲ, ਇੰਡਸਟਰੀ ਵਰਕਰਸ ਦੀ ਯੂਨੀਅਨ ਨਾਲ ਤੇ ਟਰਾਂਸਪੋਰਟ ਵਰਕਰਸ ਦੀ ਯੂਨੀਅਨਸ ਦੇ ਨਾਲ ਤੇ ਜਿਵੇਂ ਵਪਾਰੀਆਂ ਦੀਆਂ ਯੂਨੀਅਨਸ ਦੇ ਨਾਲ ਤਾਲਮੇਲ ਕੀਤਾ ਜਾਏਗਾ, ਤਾਂ ਕਿ ਸਾਰੇ ਇਕੱਠੇ ਹੋ ਕੇ ਇਸ ਬੰਦ ਨੂੰ ਸਫਲ ਬਣਾਈਏ। ਇਸ ਤੋਂ ਪਹਿਲਾਂ ਇਸੇ ਸੰਬੰਧ 'ਚ ਇਹਨੂੰ ਗਰਮ ਕਰਨ ਲਈ ਮਾਹੌਲ ਨੂੰ 9 ਫਰਵਰੀ ਨੂੰ ਸਾਰੇ ਪੰਜਾਬ ਵਿੱਚ ਥਾਂ ਥਾਂ ਸਾਰੀਆਂ ਜਥੇਬੰਦੀਆਂ ਰਲ ਕੇ ਰੋਸ ਮੁਜ਼ਾਹਰੇ ਕਰਨਗੀਆਂ।
ਕਿਹੜੀ ਜਗ੍ਹਾ ਕਰਨਗੇ ਜੀ?
ਤਹਿਸੀਲ ਪੱਧਰ ਤੇ, ਤਹਿਸੀਲ ਪੱਧਰ ਤੇ। ਇਸੇ ਤਰ੍ਹਾਂ ਅਗਲੀ ਮੀਟਿੰਗ 18 ਤਰੀਕ ਨੂੰ ਚੰਡੀਗੜ੍ਹ ਸੱਦੀ ਗਈ ਹੈ, ਜਿਹਦੇ 'ਚ 16 ਦੀ ਅਸੈਸਮੈਂਟ ਕਰਕੇ ਅਗਲਾ next course of action declare ਕੀਤਾ ਜਾਏਗਾ। ਅੱਜ ਜਿਹੜਾ ਸਭ ਤੋਂ ਅਹਿਮ ਫੈਸਲਾ ਉਹ ਇਹ ਹੈ ਵੀ 16 ਫਰਵਰੀ ਨੂੰ ਭਾਰਤ ਬੰਦ ਹੋਏਗਾ।
ਭਾਰਤ ਬੰਦ ਵਿੱਚ ਸਾਰੀਆਂ ਟ੍ਰੇਡ ਯੂਨੀਅਨਸ, ਵਰਕਰਸ ਦੀਆਂ ਯੂਨੀਅਨਸ, ਇੰਡਸਟਰੀਅਲ ਵਰਕਰਸ ਯੂਨੀਅਨ ਤੇ ਟਰਾਂਸਪੋਰਟ ਯੂਨੀਅਨਸ ਤੇ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ, ਕੋਈ ਵਪਾਰੀਆਂ ਦੀਆਂ ਯੂਨੀਅਨਸ, ਉਹਨਾਂ ਨੂੰ ਸਾਰਿਆਂ ਨਾਲ ਤਾਲਮੇਲ ਕਰਕੇ ਇਹਦੇ ਵਿੱਚ ਸ਼ਾਮਲ ਕੀਤਾ ਜਾਏਗਾ।
ਮਾਨਯੋਗ ਖੇਤੀਬਾੜੀ ਮੰਤਰੀ ਦੇ ਦਰਾਂ ਮੂਹਰੇ ਜਿਹੜਾ ਧਰਨਾ ਲਾਇਆ ਹੋਇਆ ਆ ਸ਼ਹੀਦ ਪਰਿਵਾਰਾਂ ਨੇ ਤੇ ਨਾਲ ਸਮਾਜ ਸੇਵੀ ਜਥੇਬੰਦੀਆਂ, ਕੁਝ ਕਿਸਾਨ ਆਗੂ ਵੀ ਨਾਲ ਬੈਠੇ ਹੋਏ ਆ। ਉਹ ਤੇ ਸਾਡੇ ਮੋਰਚੇ ਦੀ ਆਲਰੇਡੀ ਮੰਗ ਪਹਿਲਾਂ ਵੀ ਸੀਗੀ ਕਿ ਉਹਨਾਂ ਨੂੰ ਨੌਕਰੀਆਂ ਦਿਓ, ਉਹਨਾਂ ਨੂੰ ਮੁਆਵਜ਼ਾ ਦਿਓ। ਹਾਲੇ ਤੱਕ ਜਿਹੜਾ ਉਹ ਸਰਕਾਰ ਨੇ ਉਹਨਾਂ ਨੂੰ ਨਹੀਂ ਦਿੱਤਾ। ਸੋ ਉਹ ਜਿਹੜੀਆਂ ਉੱਥੇ ਮੰਗਾਂ ਲੈ ਕੇ ਬੈਠੇ ਆ, ਸੰਯੁਕਤ ਮੋਰਚਾ ਪਹਿਲਾਂ ਵੀ ਉਹਨਾਂ ਮੰਗਾਂ ਤੇ ਲੜਦਾ ਆ ਤੇ ਹੁਣ ਵੀ ਜਿਹੜਾ ਉਹਨਾਂ ਦੇ ਨਾਲ ਆ। ਸੋ ਇੱਕ ਜਿਹੜਾ ਨਵਾਂ ਮੁੱਦਾ ਆਇਆ ਕਿ ਕੋਈ ਪੰਜਾਬ ਦੇ ਵਿੱਚ ਕਿਸੇ ਦੇ ਹੱਕ ਦੀ ਆਵਾਜ਼ ਉਠਾਏ, ਕਿਸੇ ਦੇ ਕੋਈ ਕਹਿੰਦੇ ਹੁੰਦੇ ਵੀ ਹੱਕ ਨੂੰ ਮਾਰਨ ਦੀ ਗੱਲ ਕਰੇ, ਮੈਂ ਗੱਲ ਕਰਦਾ ਕਿ ਭਾਨਾ ਸਿੱਧੂ ਦੀ। ਔਰ ਉਹਨਾਂ ਵੱਲੋਂ ਦੇਖੋ ਟਰੈਵਲ ਏਜੰਟਾਂ ਦੇ ਸਤਾਏ ਹੋਏ ਲੋਕਾਂ ਨੂੰ ਪੈਸੇ ਦਵਾਏ ਜਾ ਰਹੇ ਆ। ਤੋ ਸਰਕਾਰ ਹੁਣ ਜਿਹੜੇ ਇਹੋ ਜਿਹੇ ਸਮਾਜ ਦੇ ਵਿੱਚ ਵਿਚਰਨੇ ਵਾਲੇ ਲੋਕ ਆ ਜਾਂ ਸਮਾਜ ਸੇਵੀ ਲੋਕ ਆ, ਜਿਹੜੇ ਲੋਕਾਂ ਦੀ ਮਦਦ ਕਰਦੇ ਆ, ਸੋ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ, ਉਹਨਾਂ ਤੇ ਨਜਾਇਜ਼ ਪਰਚੇ ਦਰਜ ਕਰ ਰਹੀ ਹੈ। ਸੋ ਉਹ ਜਿਹੜੇ ਪਰਚੇ ਦਰਜ ਕਰਕੇ ਦੇਖੋ, ਇੱਕ ਪਰਚਾ ਉਹਨਾਂ ਨੇ ਪਹਿਲਾਂ ਦਰਜ ਕੀਤਾ ਤੇ ਜ਼ਮਾਨਤ ਕਰਵਾ ਲਈ, ਔਰ ਦੂਜਾ ਫਿਰ ਚੈਨ ਚੋਰੀ ਕਰਨ ਦਾ, ਜਿਹੜਾ ਸੋਨੇ ਦੀ ਚੈਨ ਚੋਰੀ ਕਰਨ ਦਾ ਪਰਚਾ ਦਰਜ ਕਰ ਦਿੱਤਾ, ਫਿਰ ਇੱਕ ਹੋਰ ਪਰਚਾ ਦਰਜ ਕਰ ਦਿੱਤਾ। ਇਹਦਾ ਮਤਲਬ ਵੀ ਇਹ ਪੰਜਾਬ ਦੇ ਜਿਹੜੇ ਸਮਾਜ ਸੇਵੀ ਲੋਕ ਆ ਜਾਂ ਲੋਕਾਂ ਦੇ ਹੱਕਾਂ ਵਾਸਤੇ ਖੜ੍ਹਨੇ ਵਾਲੇ ਲੋਕ ਆ, ਇਸ ਤਰ੍ਹਾਂ ਤਾਂ ਇਹ ਪੰਜਾਬ ਦੇ ਵਿੱਚ ਇਹਨਾਂ ਦੀ ਆਵਾਜ਼ ਦਬਾ ਕੇ ਜਿਹੜਾ ਆ ਇਹ ਸੰਘਰਸ਼ਾਂ ਨੂੰ ਖਤਮ ਕਰਨਾ ਚਾਹੁੰਦੇ ਆ। ਸੋ ਜਿਹੜੇ ਸਾਡੇ ਮੋਰਚੇ ਦੀਆਂ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ ਸਰਕਾਰ ਦਾ ਵੀ ਇਹੋ ਜਿਹਾ ਕੰਮ ਸਰਕਾਰ ਨੂੰ ਜਿਹੜਾ ਘਟੀਆ ਕੰਮ ਨਹੀਂ ਕਰਨਾ ਚਾਹੀਦਾ। ਸੋ ਜਿਹੜਾ ਭਾਨਾ ਸਿੱਧੂ ਆ ਉਹਨੂੰ ਤੁਰੰਤ ਰਿਹਾ ਕਰਨਾ ਚਾਹੀਦਾ।
ਇੱਕ ਅਸੀਂ ਮਤਾ।